ਤੇ ਭਲਿਆ ਉਹਨੂੰ ਅਜ਼ਾਈਂ ਨਾ ਗਵਾ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਐਸੀ ਸੇਵਾ ਕਰ, ਅੰਦਰ ਸਿਮਰਨ, ਅੰਦਰ ਗੁਰੂ ਗੁਰੂ, ਬਾਹਰ ਸੇਵਾ, ਅੰਦਰੋਂ ਹਉਮੈ ਚਲੀ ਜਾਏ। ਤੇ ਜਿਹੜਾ ਮਨ ਚਿੰਦਿਆ ਨਾ ਹੁੰਦਾ, ਚਿਤਵਿਆ, ਸੋਚਿਆ, ਇੱਛਤ, ਉਹ ਤੈਨੂੰ ਮਿਲ ਜਾਏਗਾ, ਉਹ ਮਿਲ ਜਾਏਗਾ, ਸੇਵਾਦਾਰ ਦੀ ਝੋਲੀ ਵਿੱਚ ਪੈ ਜਾਏਗਾ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਸੇਵਕ ਬਣ ਕੇ ਸੇਵਾ ਕਰ, ਫੇਰ ਉਹਦੀ ਸੇਵਾ ਕਰ ਜਿਹਨੇ ਤੇਰੇ ਮਨ ਦੀ ਪਹਿਲਾਂ ਇੱਛਾ ਪੂਰੀ ਕੀਤੀ ਆ। ਇੱਛਾ ਗੁਰੂ ਨੇ ਪੂਰੀ ਕੀਤੀ ਹੁੰਦੀ ਹੈ, ਸੇਵਾ ਕਰਦਿਆਂ ਅਸੀਂ ਹੋਰਨਾਂ ਬੰਦਿਆਂ ਦੀ ਨਿੰਦਿਆ ਕਰ ਰਹੇ ਹੁੰਦੇ ਹਾਂ। ਨਹੀਂ, ਤੂੰ ਉਹਦੇ ਕੋਲ ਆਇਆ ਜਿਹਨੇ ਤੇਰੀ ਇੱਛਾ ਪੂਰੀ ਕੀਤੀ ਹੈ। ਪਤਾ ਨਹੀਂ ਤੁਹਾਡੀਆਂ ਮੇਰੀਆਂ ਕਿੰਨੀਆਂ ਕਿੰਨੀਆਂ ਇੱਛਾ ਗੁਰੂ ਨੇ ਪੂਰੀਆਂ ਕੀਤੀਆਂ ਹੋਈਆਂ ਨੇ। ਤੇ ਆਪਾਂ ਇੱਕ ਬੰਦੇ ਨੂੰ ਵੇਖ ਕੇ ਕਹਿੰਦੇ ਨਹੀਂ ਨਹੀਂ ਮੈਂ ਨਹੀਂ ਜਾਣਾ, ਫਲਾਨਾ ਉੱਥੇ ਫਲਾਨੇ ਨੇ ਐਂ ਕਹਤਾ। ਨਹੀਂ, ਉਹ ਤੂੰ ਗੁਰੂ ਕੋਲ ਆਉਣਾ। ਗੁਰੂ ਨੇ ਤਾਂ ਕਦੇ ਨਹੀਂ ਕਿਹਾ ਕਿ ਇੱਥੇ ਮੇਰੇ ਕੋਲ ਲਾਈਨਾਂ ਲੱਗੀਆਂ ਹੁੰਦੀਆਂ ਨੇ, ਮੈਂ ਨਹੀਂ ਤੈਨੂੰ ਕੁਝ ਦੇ ਸਕਦਾ ਭਾਜਾ। ਤੂੰ ਇੱਕ ਬੰਦੇ ਨੂੰ ਵੇਖ ਕੇ, ਇਹਦਾ ਮਤਲਬ ਤੂੰ ਬੰਦੇ ਕਰਕੇ ਆ ਰਿਹਾ ਤੇ ਬੰਦੇ ਨੂੰ ਵੇਖ ਕੇ ਜਾ ਰਿਹਾ ਨਾ, ਨਾ ਤੈਨੂੰ ਗੁਰੂ ਦਿਸ ਰਿਹਾ, ਨਾ ਤੈਨੂੰ ਗੁਰੂ ਦੀ ਸੇਵਾ ਦਿਸ ਰਹੀ ਹੈ। ਇੱਥੇ ਆ ਕੇ ਤਾਂ ਵਿਰੋਧ ਮਿਟਾਉਣਾ ਸੀ, ਇੱਥੇ ਕ੍ਰੋਧ ਮਿਟਾਉਣਾ ਸੀ, ਇੱਥੇ ਆ ਕੇ ਈਰਸ਼ਾ, ਨਿੰਦਿਆ, ਜੈਲੰਸੀ, ਆਸ਼ਾ, ਤ੍ਰਿਸ਼ਨਾ ਖਤਮ ਕਰਨੀਆਂ ਸੀ, ਤੂੰ ਇੱਥੇ ਆ ਕੇ ਉਹ ਵਧਾਉਣ ਲੱਗ ਪਿਆ। ਮਹਾਰਾਜ ਕਹਿੰਦੇ ਨੇ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਉਹਦੀ ਸੇਵਾ ਕਰ ਤੇ ਸੇਵਾ ਕਰਦਿਆਂ ਸੇਵਾ ਵਿੱਚੋਂ ਸੁੱਖ ਪੈਦਾ ਹੋਣਾ ਹੈ। ਸੁੱਖ। ਦੁਖੀ ਬੰਦਾ ਕਦੋਂ ਹੁੰਦਾ? ਜਦੋਂ ਉਹਦਾ ਕਾਰਜ ਕੋਈ ਨਾ ਨੇਪਰੇ ਚੜ੍ਹੇ। ਦੁਖੀ ਬੰਦਾ ਕਦੋਂ ਹੁੰਦਾ ਹੈ? ਜਦੋਂ ਰੋਗ ਤਨ ਤੋਂ ਨਾ ਜਾਵੇ। ਦੁਖੀ ਬੰਦਾ ਕਦੋਂ ਹੁੰਦਾ ਹੈ? ਮਿਹਨਤ ਤਾਂ ਬੜੀ ਕਰਦਾ ਪਰ ਪੱਲੇ ਕੁਝ ਨਹੀਂ ਪੈਂਦਾ। ਤੇ ਸੁੱਖ ਉਦੋਂ ਆ ਜਦੋਂ ਕਾਰਜ ਮੇ ਪੂਰਾ ਹੋ ਜਾਵੇ ਨਾ, ਕਹਿੰਦਾ ਅੱਜ ਮੁਸ਼ੱਕਤ ਕਰ ਲਈ ਸੀ, ਚੱਲੇ ਸਾਂ, ਮੰਜ਼ਲ ਤੇ ਪਹੁੰਚ ਗਏ ਆ, ਬਹੁਤ ਆਨੰਦਿਤ ਆ ਮੈਂ, ਬਹੁਤ ਖੁਸ਼ ਹਾਂ। ਤੇ ਖੁਸ਼ੀ ਗੁਰੂ ਦੇ ਸਕਦਾ, ਕੋਈ ਬੰਦਾ ਨਹੀਂ ਦੇ ਸਕਦਾ। ਉਹਦੀ ਸੇਵਾ ਕਰ, ਤੈਨੂੰ ਸਾਰੇ ਪ੍ਰਕਾਰ ਦਾ ਸੁੱਖ ਮਿਲੇਗਾ। ਤੇ ਜੇ ਗੁਰੂ ਤੋਂ ਸੁੱਖ ਮਿਲਿਆ, ਫਿਰ ਦੁੱਖ ਨਾ ਲੱਗੈ ਆਏ। ਫਿਰ ਕਦੇ ਭੌਂਕੇ ਦੁਖੀ ਨਹੀਂ ਹੋਵੇਂਗਾ, ਦੁੱਖ ਤੇਰੇ ਨੇੜੇ ਨਹੀਂ ਆਵੇਗਾ, ਤੇਰੇ ਲਵੇ ਨਹੀਂ ਆਵੇਗਾ। ਵਿਦਵਾਨ ਸੱਜਣ ਸ਼ਾਸਤਰਕਾਰੀਆ ਕਹਿੰਦੇ, ਮਹਾਂਪੁਰਸ਼ਾਂ ਨੇ ਪੜ੍ਹਾਉਂਦਿਆਂ ਹੋਇਆਂ ਵਿਚਾਰ ਮਾਲਾ ਦਾ ਇੱਕ ਗ੍ਰੰਥ ਆ, ਬੜਾ ਸੁੰਦਰ ਹੈ। ਉਹਦੇ ਵਿੱਚ ਸਾਨੂੰ ਪੜ੍ਹਾਉਂਦਿਆਂ ਹੋਇਆਂ ਨਾ ਪੜ੍ਹਾਉਣਾ ਤੇ ਕਹਿ ਲੱਗੇ, ਭਗਵਨ ਤਿਮਰ ਨਾਸੇ ਨਹੀਂ ਕਰ ਦੀਪਕ ਕੀ ਬਾਤ। ਸ਼ਿਸ਼ ਸਿੱਖ ਸ਼ਾਗਿਰਦ ਚੇਲਾ ਆਪਣੇ ਗੁਰੂ ਉਸਤਾਦ ਅੱਗੇ ਇਹ ਗੱਲ ਕਹਿੰਦਾ ਹੈ ਕਿ ਹੇ ਭਗਵਨ, ਜੇ ਦੀਵਾ ਦੀਵਾ ਆਖੀ ਜਾਈਏ, ਦੀਵਾ ਆਏ ਆ, ਉਹਦੀ ਲਾਟ ਆਏ ਆ, ਐ ਉਹ ਜਲਦਾ, ਐ ਉਹ ਹੁੰਦਾ, ਕਹਿੰਦੇ ਪਰ ਹਨੇਰਾ ਤੇ ਨਹੀਂ ਨਾ ਜਾਂਦਾ। ਹਨੇਰਾ ਤਾਂ ਉਦੋਂ ਜਾਣਾ ਜਦੋਂ ਜਗਾਤਾ, ਜਗ ਪਿਆ, ਉਹਦੀਆਂ ਗੱਲਾਂ ਕਰਨ ਨਾਲ ਨਹੀਂ। ਹੁਣ ਨਾਮ ਦੀਆਂ ਅਸੀਂ ਗੱਲਾਂ ਹੀ ਕਰਦੇ ਹਾਂ, ਬਾਣੀ ਦੀਆਂ ਗੱਲਾਂ ਹੀ ਕਰਦੇ ਹਾਂ, ਗੁਰੂ ਦੀਆਂ ਗੱਲਾਂ ਹੀ ਕਰਦੇ ਹਾਂ, ਸਿਮਰਦੇ ਨਹੀਂ, ਅੰਦਰ ਨਹੀਂ ਉਹਦਾ ਧਿਆਨ ਧਰਦੇ। ਕਹਿੰਦੇ ਪੂਰਨ ਗਿਆਨ ਅਦੋਤ ਬਿਨ ਹਿਰਦੇ ਭਰਮ ਨਹੀਂ ਜਾਤ। ਜਿੰਨਾ ਚਿਰ ਪੂਰਨ ਪ੍ਰਭੂ ਦਾ ਗਿਆਨ ਅੰਦਰ ਪ੍ਰਗਟ ਨਹੀਂ ਹੁੰਦਾ, ਹਿਰਦੇ ਦੇ ਵਿੱਚੋਂ ਭਰਮ ਨਹੀਂ ਜਾਂਦਾ। ਜਿੰਨਾ ਚਿਰ ਕਮਰੇ ਦੇ ਅੰਦਰ ਹਨੇਰਾ ਹੈ, ਜਿੰਨੇ ਮਰਜ਼ੀ ਯਤਨ ਕਰ ਲਓ, ਨਿਕਲਦਾ ਨਹੀਂ। ਉਹ ਹਨੇਰੇ ਨੂੰ ਦੂਰ ਕਰਨ ਦਾ ਇੱਕੋ ਤਰੀਕਾ, ਅੰਦਰ ਚਾਨਣਾ ਲੈ ਆਓ, ਹਨੇਰਾ ਤੇ ਆਉਂਦਾ ਹੀ ਨਹੀਂ। ਭਰਮ ਵਹਿਮ ਜਿਹੜਾ ਹੈ ਨਾ, ਉਹ ਜਿੰਨਾ ਮਰਜ਼ੀ ਯਤਨ ਕਰ ਲਓ, ਨਿਕਲਦਾ ਨਹੀਂ। ਅੰਦਰ ਗਿਆਨ ਗੁਰੂ ਦਾ ਲੈ ਆਓ, ਅਗਿਆਨ ਅੰਧਕਾਰ ਆਪੇ ਚਲਾ ਜਾਏਗਾ, ਨਸ਼ਟ ਹੋ ਜਾਏਗਾ, ਖਤਮ ਹੋ ਜਾਏਗਾ। ਮਹਾਰਾਜ ਕਹਿੰਦੇ ਅਗਿਆਨ ਦੇ ਸਹਿਤ ਜਿੰਨੇ ਜੀਵ ਨੇ, ਇਹਨਾਂ ਨੇ ਗੁਰੂ ਵੀ ਲੱਭੇ ਹੋਏ ਨੇ, ਆਪਣੇ ਅਗਿਆਨ ਦੇ ਕਾਰਨ ਹੀ ਤੇ ਅਗਿਆਨ ਨੂੰ ਹੀ ਗਿਆਨ ਸਮਝੀ ਬੈਠੇ ਨੇ। ਇਹੀ ਚਾਨਣਾ ਹੈ, ਇਹੀ ਮੇਰੀ ਦੁਨੀਆ ਹੈ, ਇਹਦੋਂ ਅੱਗੇ ਕੁਝ ਨਹੀਂ। ਗੁਸਤਾਖੀ ਮਾਫ, ਜਿਹਨੂੰ ਜਨਮ ਤੋਂ ਜਿਹੜਾ ਅੰਨ੍ਹਾ ਹੈ ਨਾ, ਜਨਮ ਤੋਂ ਅੱਖਾਂ ਤੋਂ ਨਹੀਂ ਦੀਦਾ, ਉਹਦੀ ਦੁਨੀਆ ਚਾਨਣਾ ਨਹੀਂ ਆਇਆ ਤੇ ਉਹ ਚੱਲਦਾ ਫਿਰਦਾ ਹੈ। ਉਹਨੂੰ ਕੋਈ ਚਾਨਣਾ ਚਾਨਣਾ ਕਹੇ ਜਾਂ ਚਾਨਣੇ ਦੀਆਂ ਬਾਤਾਂ ਪਾਵੇ, ਉਹਦੇ ਵਾਸਤੇ ਤਾਂ ਕੋਈ ਨਹੀਂ। ਉਹ ਕਹੇਗਾ ਹੋਵੇਗਾ, ਮੈਨੂੰ ਕੀ ਪਤਾ, ਮੈਂ ਤਾਂ ਚਾਨਣਾ ਦੇਖਿਆ ਹੀ ਨਹੀਂ। ਉਹਦੇ ਲਈ ਉਹ ਅੰਧਕਾਰ ਹੀ ਚਾਨਣਾ ਹੈ, ਉਹਦੇ ਵਿੱਚ ਜੀਣ ਦਾ ਆਦੀ ਹੋ ਗਿਆ ਹੈ। ਅਗਿਆਨੀ ਜਿਹੜਾ ਹੈ, ਕਈ ਵੇਰ ਅਗਿਆਨ ਦੇ ਵਿੱਚ ਜੀਣ ਦਾ ਆਦੀ ਹੋ ਗਿਆ ਹੈ, ਉਸੇ ਨੂੰ ਹੀ ਗਿਆਨ ਸਮਝੀ ਬੈਠਾ ਹੈ।
ਉਸੇ ਨੂੰ ਗਿਆਨ ਸਮਝੀ ਬੈਠਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਦੋਂ ਗੁਰੂ ਦਾ ਗਿਆਨ ਆਇਆ, ਸੁੱਖ ਪੈਦਾ ਹੋਇਆ, ਵੱਡਾ ਦੁੱਖ ਜੰਮਣ ਤੇ ਮਰਨ ਦਾ, ਜੰਮਣ ਮਰਨਾ ਮਿਟ ਗਿਆ। ਨਾਮ ਚੱਲਿਆ, ਸਿਮਰਨ ਅੰਦਰ ਚੱਲਿਆ ਹੈ, ਤੇਰਾ ਜਨਮ ਤੇ ਮਰਨ ਦੋਨੇ ਸਿਰੇ ਮਿਟ ਗਏ। ਇੱਕ ਪਾਸਿਓਂ ਜਨਮ ਲੈ ਕੇ ਆਣਾ, ਦੂਜੇ ਪਾਸੇ ਮ੍ਰਿਤੂ ਨੂੰ ਪ੍ਰਾਪਤ ਹੋ ਜਾਣਾ, ਦੋਨੇ ਸਿਰੇ ਹੀ ਮਿਟਾ ਦਿੱਤੇ ਨੇ ਪਰਮਾਤਮਾ ਨੇ। ਕਾਲੇ ਕਾ ਕਿਛ ਨਾ ਵਸਾਏ, ਹੁਣ ਕਾਲ ਦਾ ਕੋਈ ਵਸ ਨਹੀਂ ਤੇਰੇ ਤੇ ਚੱਲੇਗਾ। ਕਿਉਂ? ਤੂੰ ਕਾਲ ਦੇ ਭੈ ਵਿੱਚੋਂ ਨਿਕਲ ਕੇ ਤੂੰ ਅਕਾਲ ਦੇ ਛਤਰ ਛਾਇਆ ਹੇਠ ਚਲਾ ਗਿਆ ਹੈ। ਹੁਣ ਤੂੰ ਕਾਲ ਸਮੇਂ ਵਿੱਚੋਂ ਨਿਕਲ ਕੇ ਅਕਾਲ ਸਮੇਂ ਨੂੰ ਬਣਾਉਣ ਵਾਲੇ ਦੇ ਵਿੱਚ ਮਿਲ ਗਿਆ ਹੈ, ਉਸ ਦੇ ਵਿੱਚ ਚਲਾ ਗਿਆ ਹੈ। ਹੁਣ ਉਹਦਾ ਵਸ ਨਹੀਂ ਤੇਰੇ ਤੇ ਚੱਲੇਗਾ। ਮਹਾਰਾਜ ਕਹਿੰਦੇ, ਜੰਮਣ ਮਰਨਾ ਠਾਕ ਰਹਾਏ, ਪੂਰੇ ਗੁਰ ਤੇ ਇਹ ਮਤ ਪਾਏ। ਪੂਰੇ ਗੁਰੂ ਤੋਂ ਇਹ ਸੂਝ ਮਿਲ ਜਾਂਦੀ ਹੈ, ਪ੍ਰਾਪਤ ਕਰ ਲਵੇ। ਸਾਹਿਬ ਕਹਿੰਦੇ, ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਹਰੀ ਪਰਮਾਤਮਾ ਵਾਹਿਗੁਰੂ ਜਿਹੜਾ ਹਰ ਇੱਕ ਜਗ੍ਹਾ ਤੇ ਪਹੁੰਚ ਰੱਖਦਾ ਹੈ, ਹਰ ਇੱਕ ਜਗ੍ਹਾ ਤੇ ਜੀਵ ਦੀ ਹੈਲਪ ਕਰਦਾ, ਮਦਦ ਕਰਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਹਰੇ ਨਮਸਤੇ ਹਰੇ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ। ਮਹਾਰਾਜ ਕਹਿੰਦੇ ਆ, ਹਰ ਬਿਸਰ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੇ, ਜਾ ਕੋ ਓਟ ਤੁਹਾਰੀ। ਉਹ ਹਰ ਪਰਮਾਤਮਾ ਸੇਤੀ ਨਾਲ, ਉਹਦੇ ਨਾਲ, ਪਰਮਾਤਮਾ ਦੇ ਨਾਲ ਮਨ ਜਿਹੜਾ ਉਹ ਪਰਮਾਤਮਾ ਨੂੰ ਰਵ ਰਿਹਾ, ਜਪ ਰਿਹਾ ਹੈ, ਮਿਲਿਆ ਹੋਇਆ ਹੈ ਉਹਦੇ ਨਾਲ, ਤੇ ਸੱਚੇ ਪਰਮਾਤਮਾ ਦੇ ਅਕਾਲ ਦੇ ਵਿੱਚ ਰਿਹਾ ਸਮਾਈ, ਸਮਿਲਤ ਹੋ ਗਿਆ, ਇੱਕ ਮਿੱਕ ਹੋਇਆ ਹੈ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੈਂ ਉਹਨਾਂ ਤੋਂ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਜਿਹੜੇ ਗੁਰੂ ਦੇ ਭੈ ਭਾਵਨੀ ਵਿੱਚ ਚੱਲਦੇ ਨੇ, ਜਿਹੜੇ ਗੁਰੂ ਦੇ ਪ੍ਰੇਮ ਵਿੱਚ ਚੱਲਦੇ ਨੇ, ਜਿਹੜੇ ਗੁਰੂ ਤੋਂ ਡਰ ਕੇ ਚੱਲਦੇ ਨੇ, ਗੁਰੂ ਦੇ ਅਨੁਕੂਲ ਹੋ ਕੇ ਚੱਲਦੇ ਨੇ। ਮਹੱਲਾ ਤੀਜਾ। ਮਹਾਰਾਜ ਕਿਰਪਾ ਕਰਦੇ, ਬਿਨ ਸ਼ਬਦੈ ਸੁਧ ਨਾ ਹੋਵਈ, ਜੇ ਅਨੇਕ ਕਰੇ ਸੀਗਾਰ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਅੰਦਰ ਦਾ ਸ਼ੁੱਧੀਕਰਨ ਨਹੀਂ ਹੁੰਦਾ, ਸਾਫ ਸੁਥਰਾ ਜੀਵਨ ਨਹੀਂ ਹੁੰਦਾ, ਸਾਫ ਸੁਥਰਾ ਅੰਤਸ਼ਕਰਨ ਨਹੀਂ ਹੁੰਦਾ। ਔਰ ਭਾਵੇਂ ਬਾਹਰੋਂ ਅਨੇਕ ਕਰੈ ਸਿੰਗਾਰ, ਅਨੇਕ ਪ੍ਰਕਾਰ ਦੇ ਸ਼ਿੰਗਾਰ ਕਰ ਲਵੇ ਤਨ ਦੇ ਉੱਪਰ ਔਰ ਸ਼ਿੰਗਾਰ ਲਵੇ ਤਨ ਨੂੰ, ਮਹਾਰਾਜ ਕਹਿੰਦੇ ਪਿਰ ਕੀ ਸਾਰ ਨਾ ਜਾਣਈ ਦੂਜੈ ਭਾਏ ਪਿਆਰ। ਕਹਿੰਦੇ ਬਾਹਰੋਂ ਦਿਖਾਵਾ ਕਰਨ ਵਾਲਾ ਐਉਂ ਹੈ ਜਿਵੇਂ ਕੋਈ ਵਿਵਾਹਕ ਜੀਵਨ ਬਸਰ ਕਰਨ ਵਾਲੀ ਬੀਬੀ ਆਪਣੇ ਮਾਲਕ ਦੀ ਸਾਰ ਖਬਰ ਨਹੀਂ ਜਾਣਦੀ ਤੇ ਦ્વੈਤ ਵਿੱਚ ਜੁੜ ਕੇ ਆਪਣਾ ਸਨੇਹ ਹੋਰਨੀ ਪਾਸੇ ਲਾਇਆ ਹੋਇਆ ਹੈ। ਮਹਾਰਾਜ ਕਹਿੰਦੇ ਉਹਦਾ ਜੀਵਨ ਕੀ ਏ? ਸਾ ਕੁਸੁੱਧ, ਅਪਵਿੱਤਰ, ਕੁਲੱਖਣੀ, ਭੈੜੇ ਲੱਛਣਾਂ ਵਾਲੀ, ਕੁਲੱਛਣੀ ਜਿਹਨੂੰ ਕਹਿੰਦੇ। ਨਾਨਕ ਨਾਰੀ ਵਿੱਚ ਕੁਨਾਰ, ਕਹਿੰਦੇ ਉਸ ਇਸਤਰੀ ਦੇ ਅੰਦਰ ਇੱਕ ਖੋਟਾਪਨ ਆ ਗਿਆ, ਆਪਣੀ ਇੱਜ਼ਤ ਆਬਰੂ ਔਰ ਬਰਬਾਦ ਕਰ ਦਿੱਤੀ ਤੇ ਆਪਣੇ ਮਾਲਕ ਨੂੰ ਕੁਝ ਨਾ ਜਾਤਾ। ਕਹਿੰਦੇ ਕੁਨਾਰ ਖੋਟਾਪਨ ਆ ਗਿਆ ਹੈ ਤੇ ਅਵਗਣਿਆਰੀ ਆ, ਜਿਹਨੂੰ ਮਹਾਰਾਜ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ, ਮਨ ਅੰਦਰੋਂ ਅਸ਼ੁੱਧ ਤੇ ਗੱਲਾਂ ਜਿਹੜੀਆਂ ਨੇ ਸੁਹਾਗਣਾਂ ਵਾਲੀਆਂ ਨੇ, ਔਰ ਗੱਲਾਂ ਜਿਹੜੀਆਂ ਬੜੀਆਂ ਚੰਗੀਆਂ, ਆਚਰਨ ਬੜਾ ਮਲੀਨਤਾ ਦੇ ਸਹਿਤ ਹੋਇਆ ਹੈ। ਮਹਾਰਾਜ ਕਹਿੰਦੇ ਆ ਮਨਮੁਖ ਮੈਲੀ ਕਾਮਣੀ, ਜਿਹੜੇ ਮਨ ਦੇ ਮਗਰ ਚੱਲਣ ਵਾਲੇ ਨੇ ਉਹ ਮੈਲੀ ਕਾਮਣੀ ਕੁਲੱਛਣੀ ਔਰ ਉਸ ਇਸਤਰੀ ਵਰਗੀ ਆ, ਜੀਵ ਰੂਪ ਇਸਤਰੀ ਜਿਹਦੇ ਖੋਟਾ ਜੀਵਨ ਆ। ਪਿਰ ਛੋਡਿਆ ਘਰ ਆਪਣਾ ਪਰ ਪੁਰਖੇ ਨਾਲ ਪਿਆਰ, ਆਪਣੇ ਮਾਲਕ ਨੂੰ ਤਾਂ ਛੱਡ ਦਿੱਤਾ, ਦੂਜਿਆਂ ਨਾਲ ਸਨੇਹਕਾਰੀ ਬਣੀ। ਕਹਿੰਦੇ ਮਨਮੁਖ ਦੀ ਬਿਰਤੀ ਇਹ ਆ, ਆਪਣੇ ਮਾਲਕ ਵਾਹਿਗੁਰੂ ਨੂੰ ਛੱਡ ਕੇ ਹੋਰਨਾਂ ਨੂੰ ਗੁਰੂ ਬਣਾਈ ਬੈਠਾ ਹੈ, ਉਧਰ ਬੜਾ ਪ੍ਰੇਮ ਜਤਾਉਂਦਾ ਹੈ, ਉਧਰ ਦੀਆਂ ਬੜੀਆਂ ਹਾਜ਼ਰੀਆਂ ਭਰਦਾ, ਬੜੀਆਂ ਚੌਂਕੀਆਂ ਭਰਦਾ ਫਿਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਜੀਵਨ ਚਲਾ ਗਿਆ, ਬਿਨ ਸ਼ਬਦੈ ਸੁਧ ਨਾ ਹੋਵੇ, ਜੇ ਅਨੇਕ ਕਰੇ ਸਿੰਗਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਾਹਰੋਂ ਦਿਖਾਵਾ, ਉਪਦੇਸ਼ ਨੂੰ ਕਮਾਉਂਦਾ ਨਹੀਂ ਗੁਰੂ ਦੇ ਨੂੰ, ਤੇ ਅਪਵਿੱਤਰਤਾ ਦੇ ਸਹਿ ਤੇ ਬਾਹਰ ਦੇ ਕਰਮ ਕਾਂਡ ਬੜੇ ਕਰਦਾ ਹੈ। ਮਹਾਰਾਜ ਕਹਿੰਦੇ ਪਿਰ ਕੀ ਸਾਰ ਨਾ ਜਾਣਈ ਦੂਜੈ ਭਏ ਪਿਆਰ, ਪਿਆਰੇ ਵਾਹਿਗੁਰੂ ਜੀ ਦੀ ਖਬਰ ਕੋਈ ਨਹੀਂ ਕਿ ਉਹ ਕਿੱਥੇ ਆ।
ਔਰ ਉਹਦੀ ਖਬਰ ਕੋਈ ਨਹੀਂ। ਤੇ ਭਾਏ ਕਹੀਏ ਅੰਦਰ ਦਵੈਤ ਏ, ਦਵੈਤ ਵਿੱਚ ਲੱਗ ਕੇ ਔਰ ਜਿਹੜਾ ਹੈ ਹੋਰਨੀ ਪਾਸੇ ਗੁਰੂ ਬਣਾਈ ਬੈਠਾ ਹੈ, ਚੱਲਦਾ ਹੈ ਉਸ ਪਾਸੇ ਨੂੰ, ਹੋਰਨਾਂ ਦਾ ਹੀ ਸੇਵਾ ਕਰਦਾ ਫਿਰਦਾ ਹੈ, ਆਪਣੇ ਮਾਲਕ ਵਾਹਿਗੁਰੂ ਨੂੰ ਛੱਡ ਕੇ। ਸੁੱਧ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ। ਮਹਾਰਾਜ ਕਹਿੰਦੇ ਕੁਲੱਛਣਾ ਆ ਤੇ ਕੁਲੱਛਣੇ ਨੇ ਆਪਣੇ ਮਾਲਕ ਜਨਮ ਦੇਣ ਵਾਲੇ ਵਾਹਿਗੁਰੂ ਨੂੰ ਛੱਡ ਦਿੱਤਾ ਹੈ, ਹੋਰਨੀ ਪਾਸੇ ਸਨੇਹਕਾਰੀ ਬਣ ਕੇ ਤੁਰਿਆ ਹੈ। ਮਹਾਰਾਜ ਕਹਿੰਦੇ ਇਹਦਾ ਬੋਲਣਾ ਕਿਹੋ ਜਿਹਾ ਹੈ? ਕੁਲੱਛਣੇ ਅਵਗੁਣਾ ਵਾਲੇ ਮਨਮੁਖ ਦਾ। ਕਹਿੰਦੇ ਝੂਠ ਅਲਾਵੈ ਕਾਮ ਨਾ ਆਵੈ, ਨਾ ਪਿਰ ਦੇਖੈ ਨੈਣੀ। ਮੁਖ ਤੋਂ ਝੂਠ ਬੋਲਦਾ, ਮੇਰੇ ਵਰਗਾ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਆ ਰੱਬ ਦਿਸਦਾ ਕੋਈ ਨਹੀਂ। ਅਵਗਣਿਆਰੀ ਕੰਤ ਵਿਸਾਰੀ ਛੁੱਟੀ ਵਿਧਨ ਰੈਣੀ। ਮਹਾਰਾਜ ਕਹਿੰਦੇ ਪੱਲੇ ਹੀ ਕੁਝ ਨਹੀਂ, ਇਹਦੇ ਪੱਲੇ ਹੀ ਕੁਝ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਲਿਆ ਅਵਗਣ ਤਿਆਗ ਗੁਣ ਗ੍ਰਹਿਣ ਕਰ। ਗੁਰੂ ਰਾਮਦਾਸ ਸਾਹਿਬ ਪੌੜੀ ਦੇ ਦੁਆਰਾ ਕਿਰਪਾ ਕਰਦੇ ਨੇ, ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ, ਹਰਿਆ ਭਰਿਆ ਕਰਨ ਵਾਲਾ ਹਰ ਵਾਹਿਗੁਰੂ ਜਿਹੜਾ ਹੈ ਉਹ ਆਪਣੀ ਦਇਆ ਕਰਕੇ, ਦ੍ਰਿਸ਼ਟੀ ਕਰਕੇ, ਕਿਰਪਾ ਕਰਕੇ ਔਰ ਜਦੋਂ ਰਹਿਮਤ ਬਰਸਾਉਂਦਾ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਨੇ ਮੈਂ ਉਹਦੇ ਨਾਮ ਰੂਪ ਬੈਣੀ ਬਾਣੀ ਨੂੰ ਮੁਖ ਤੋਂ ਬੋਲਦਾ ਹਾਂ, ਉਦੋਂ ਬੋਲਦਾ ਹਾਂ ਵਾਹਿਗੁਰੂ ਦੀ ਬਾਣੀ ਨੂੰ ਜਦੋਂ ਬੁਲਾਉਂਦਾ ਹੈ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਪ੍ਰਭ ਕਿਰਪਾ ਤੇ ਹੋਏ ਪਰਗਾਸ, ਪ੍ਰਭੂ ਦਇਆ ਤੇ ਕਮਲ ਬੈਗਾਸ। ਉਹਦੀ ਦਇਆ ਦੇ ਨਾਲ, ਰਹਿਮਤ ਦੇ ਨਾਲ ਹਿਰਦਾ ਪ੍ਰਫੁੱਲਤ ਹੁੰਦਾ ਹੈ। ਹਰ ਨਾਮ ਧਿਆਈ ਹਰਿ ਉਚਰਾ, ਹਰੀ ਦੇ ਨਾਮ ਨੂੰ ਧਿਆਉਣੇ ਤੇ ਹਰੀ ਦੇ ਨਾਮ ਨੂੰ ਅੰਦਰੋਂ ਉਚਾਰਿਆ ਜਾਂਦਾ ਹੈ, ਬੋਲਿਆ ਜਾਂਦਾ ਹੈ। ਹਰ ਲਾਹਾ ਲੈਣੀ, ਉਹਨੂੰ ਜਪ ਜਪ ਕੇ ਨਾਮ ਨੂੰ ਤੇ ਲਾਹਾ ਪ੍ਰਾਪਤ ਕਰਦੇ ਆ। ਲਾਹਾ ਜੋ ਜਪਦੇ ਹਰ ਹਰ ਦਿਨ ਰਾਤ, ਜਿਹੜੇ ਗੁਰਸਿੱਖ ਪਿਆਰੇ ਰਾਤ ਭਰ ਦਿਨੇ ਵਾਹਿਗੁਰੂ ਦੇ ਨਾਮ ਨੂੰ ਜਪਦੇ ਨੇ, ਤਿਨ ਹਉ ਕੁਰਬਾਨੀ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹਨਾਂ ਤੋਂ ਮੈਂ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਜਿਹੜੇ ਰਾਤ ਬਰ ਦਿਨੇ ਪ੍ਰਭੂ ਦਾ ਆਰਾਧਨ ਕਰਦੇ ਨੇ। ਅਨਦਿਨ ਨਾਮੇ ਰਤਿਆ ਸੱਚੇ ਸੱਚੀ ਸੋਏ, ਇੱਕ ਤਿਲ ਪਿਆਰਾ ਵਿਸਰੈ ਭਗਤ ਕਨੇਹੀ ਹੋਏ। ਮਹਾਰਾਜ ਕਹਿੰਦੇ ਫਿਰ ਕਾਹਦੀ ਭਗਤੀ ਜੇ ਰੱਬ ਹੀ ਭੁੱਲ ਗਿਆ? ਉਹਨਾਂ ਨੂੰ ਰੱਬ ਭੁੱਲਦਾ ਨਹੀਂ ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ। ਗੁਰੂ ਰਾਮਦਾਸ ਸਾਹਿਬ ਕਹਿੰਦੇ ਜਿਨ੍ਹਾਂ ਨੇ ਮੇਰੇ ਪਿਆਰੇ ਵਾਹਿਗੁਰੂ ਦੀ ਆਰਾਧਨਾ ਕੀਤੀ, ਤਿਨ ਜਨ ਦੇਖਾਂ ਨੈਣੀ, ਇਹਨਾਂ ਨੇਤਰਾਂ ਨਾਲ ਮੈਂ ਉਹਨਾਂ ਜਨਾਂ ਦੇ, ਉਹਨਾਂ ਸੇਵਕਾਂ ਦੇ ਦੀਦਾਰ ਕਰਾਂ।
ਜਿਹੜੇ ਰਾਤ ਬਾ ਦਿਨੇ ਪਰਮਾਤਮਾ ਨੂੰ ਆਰਾਧਦੇ ਨੇ ਤੇ ਉਹਦਾ ਦੀਦਾਰ ਕਰਦੇ। ਹਉ ਵਾਰਿਆ ਆਪਣੇ ਗੁਰੂ ਕੋ, ਮੈਂ ਆਪਣੇ ਗੁਰੂ ਤੋਂ ਵਾਰਨੇ ਬਲਿਹਾਰਨੇ ਲੱਖ ਬਰੀਆ ਜਾਵਾਂ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਜਿਹੜੇ ਗੁਰੂ ਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਨਿਰਗੁਣ ਸਰੂਪ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹੁ, ਉਸ ਸੱਜਣ ਵਾਹਿਗੁਰੂ ਨਾਲ ਮਿਲਾ ਦਿੱਤਾ ਹੈ, ਉਹਦੇ ਵਿੱਚ ਅਭੇਦ ਕਰ ਦਿੱਤਾ ਹੈ। ਔਰ ਉਹ ਮੇਰਾ ਸੈਣੀ ਸਾਥੀ ਆ, ਲੋਕ ਪਰਲੋਕ ਦਾ ਪਰਿਪੂਰਨ ਪਰਮਾਤਮਾ, ਉਹਦੇ ਗੁਣਾਂ ਨੂੰ ਗਾ। ਗੁਰੂ ਨੇ ਕਿਰਪਾ ਕੀਤੀ, ਗੁਰੂ ਅਮਰਦਾਸ ਸਾਹਿਬ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ। ਗੁਰੂ ਦੀ ਸੇਵਾ ਕਰੀਏ, ਸਿਮਰਨ ਕਰੀਏ, ਤੇ ਜਦੋਂ ਸੇਵਾ ਤੇ ਸਿਮਰਨ ਕਰਦੇ ਹਾਂ ਫਿਰ ਜੋ ਮੰਗਦਾ ਹੈ ਉਹ ਪ੍ਰਭੂ ਤੋਂ ਮਿਲ ਜਾਂਦਾ ਹੈ। ਅਸੀਂ ਸੇਵਾ ਵੀ ਕਰਦੇ ਹਾਂ ਤੇ ਸਿਮਰਨ ਵੀ ਕਰਦੇ, ਮਿਲਦਾ ਕਿਉਂ ਨਹੀਂ? ਅਸੀਂ ਬਾਣੀ ਪੜ੍ਹਦੇ, ਗੁਰਦੁਆਰੇ ਮੰਦਰ ਮਸਜਿਦ ਸੇਵਾ ਕਰਦੇ ਕਰਦੇ ਚੁਗਲੀਆਂ ਆ, ਲੋਚਦੇ ਦੂਜਿਆਂ ਦਾ ਬੁਰਾ ਆ, ਤੇ ਉੱਥੇ ਜੋ ਅੰਦਰ ਚੱਲ ਰਿਹਾ ਹੈ ਗੁਸਤਾਖੀ ਮਾਫ ਮਿਲਣਾ ਉਹ ਜੇ ਹਿਰਦੇ ਦੀ ਝੋਲੀ 'ਚ ਪੈਣਾ ਜੇ। ਅੰਦਰ ਤਾਂ ਉਹ ਦੂਜੇ ਦਾ ਬੇੜਾ ਗਰਕੇ, ਤੇ ਉਹ ਬੇੜਾ ਗਰਕਣ ਵਾਲੀ ਗੱਲ ਸਾਡੀ ਝੋਲੀ 'ਚ ਪੈ ਜਾਂਦੀ ਹੈ। ਕਦੇ ਵੀ ਸੇਵਾ ਕਰਦਿਆਂ, ਗੁਰਦੁਆਰੇ ਮੰਦਰ ਮਸਜਿਦ ਵਿੱਚ ਆਉਂਦਿਆਂ ਜਾਂਦਿਆਂ ਬੁਰਿਆਈ ਨਾ ਚਿਤਵਿਆ ਕਰੋ। ਉੱਥੇ ਆਸ਼ਾਈ, ਗੁਰੂ ਭਲਾ ਕਰੀਂ, ਗੁਰੂ ਮਿਹਰ ਕਰੀਂ, ਗੁਰੂ ਰਹਿਮਤ ਵਰਸਾਈ, ਦਇਆ ਕਰੀਂ, ਤਰਸ ਕਰੀਂ, ਤੇ ਤੁਹਾਡੀ ਝੋਲੀ ਵਿੱਚ ਉਹੀ ਪਵੇਗਾ। ਜਦੋਂ ਭਲਾ ਲੋਚਿਆ, ਮੰਗ ਤਾਂ ਅਸੀਂ ਕਰ ਸੇਵਾ ਰਹੇ ਹਾਂ, ਬੁਰਿਆਈ ਮੰਗ ਰਹੇ, ਪੜ੍ਹ ਬਾਣੀ ਰਹੇ ਹਾਂ ਤੇ ਅੰਦਰੋਂ ਫੁਰਨੇ ਬੁਰੇ ਚੱਲ ਰਹੇ ਨੇ, ਤੇ ਉਹ ਅੰਦਰ ਦੀ ਚਿਤਵਣੀ ਨਾਲ ਅੰਦਰ ਮਿਲਣਾ ਜੇ। ਉਹੀ ਤਰੰਗਾਂ, ਉਹੀ ਚੀਜ਼ਾਂ ਸਾਡੇ ਕੋਲ ਆਉਣੀਆਂ ਨੇ। ਇਸ ਕਰਕੇ ਅੱਛਾ ਲੋਚੀਏ, ਅੱਛਾ ਮੰਗੀਏ, ਜਿੰਨਾ ਚਿਰ ਸੇਵਾ ਕਰੀਏ, ਸੰਗਤ ਵਿੱਚ ਬੈਠੀਏ, ਗੁਰਦੁਆਰੇ ਮੰਦਰ ਮਸਜਿਦ ਆਪਣੇ ਅਕੀਦੇ ਅਨੁਸਾਰ ਹੋਈਏ, ਭਲਾ ਲੋਚੀਏ ਹਰ ਵਕਤ ਹੀ। ਵੈਸੇ ਤਾਂ ਭਲਾ ਲੋਚੀਏ, ਭਲਾ ਸੋਚੀਏ, ਸਾਡਾ ਕਦੇ ਬੁਰਾ ਹੋ ਹੀ ਨਹੀਂ ਸਕਦਾ। ਸਤਿਗੁਰੂ ਮਿਹਰ ਕਰਨ, ਸਾਨੂੰ ਇਹ ਮਾਜਰਾ ਸਮਝ ਆਵੇ, ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦਿਆਂ ਅੰਦਰ ਵਸਾਵਣੇ। ਦਾਸ ਤੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗ ਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ।